ਦੋ ਘੰਟੇ ਹੋ ਹੀ ਗਏ ਆ ਤੇ ਰਾਹ ਦੇ ਵਿੱਚ ਇੱਕ ਵੀ ਬੰਦਾ ਨਹੀਂ ਫਾਰਮ ਤੇ ਕੰਮ ਕਰਦਾ ਮਿਲਿਆ, ਨਾ ਹੀ ਕੋਈ ਗੱਡੀ ਮਿਲੀ। ਬਾਕੀ ਇੱਥੇ ਨੈਟਵਰਕ ਦਾ ਤਾਂ ਨਾਮੋ ਨਿਸ਼ਾਨ ਨਹੀਂ, ਰਿਸੈਪਸ਼ਨ ਜਮਾਂ ਨਹੀਂ। ਆਪਾਂ ਹਿੱਲ ਹੀ ਚੜ੍ਹੀ ਜਾਂਦੇ, ਮੈਨੂੰ ਲੱਗਦਾ ਤਕਰੀਬਨ ਮੈਨੂੰ ਪੰਜ ਸੱਤ ਮਿੰਟ ਹੋ ਗਏ ਆ ਤੇ ਚੜ੍ਹੀ ਜਾਂਦੇ ਉੱਪਰ ਨੂੰ। ਇਹ ਜਿਹੜਾ ਰਾਹ ਵਾ ਉਹ ਸਾਰਾ ਹੀ ਇਦਾਂ ਦਾ ਵਾ, ਤੁਸੀਂ ਵੇਖ ਸਕਦੇ ਇੱਧਰੋਂ ਆਏ ਆ। ਲਿਆ ਮੋਟਰਸਾਈਕਲ ਸਟਾਰਟ। ਆ ਹੈਗੀ ਇੱਥੋਂ ਦੀ ਐਂਟਰੈਂਸ। ਇਹਨੂੰ ਇਸ ਕਰਕੇ ਕਹਿੰਦੇ ਟਨਲ ਬੀਚ। ਵਿੱਚ ਚਿੱਕੜ ਬਹੁਤ ਜ਼ਿਆਦੇ ਆ ਤੇ ਬੰਦਾ ਹਿਸਾਬ ਨਾਲ ਹੀ ਆ। ਵਾਇਕਾਵਾਉ ਟਨਲ ਬੀਚ ਬਹੁਤ ਸੋਹਣੀ। ਬੀਚ ਦੇ ਕੰਢੇ ਦੇ ਨਾਲ ਨਾਲ ਤੁਰੇ ਜਾਈਏ ਆਪਾਂ ਇੱਥੋਂ, ਭਾਵੇਂ ਕਿਸੇ ਪਾਸੇ ਨੂੰ ਚੱਲ ਜਾਓ, ਇੱਧਰ ਥੱਲੇ ਸਾਊਥ। ਆਹ ਛੱਲਾਂ ਕਿੱਥੋਂ ਤੱਕ ਆਉਣ ਲੱਗ ਗਈਆਂ, ਹੁਣੇ ਹੀ ਆਪਾਂ ਵੇਖਦੇ ਉੱਥੇ ਜਮਾਂ ਨਹੀਂ ਪਾਣੀ ਸੀਗਾ। ਵੀਡੀਓ ਵੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਆ, ਇਹ ਜਿੱਥੋਂ ਆਪਾਂ ਕੱਲ ਫਿਨਿਸ਼ ਕੀਤੀ ਸੀ ਉੱਥੋਂ ਹੀ ਸ਼ੁਰੂ ਕਰ ਲਈ ਆ, ਸਟਾਰਟ ਕਰ ਲਈ ਆ, ਕਿਉਂਕਿ ਕੱਲ ਵਾਲੀ ਵੀਡੀਓ ਫਿਰ ਲੰਮਾ ਹੋ ਜਾਣਾ ਸੀ ਵਲੌਗ। ਤੇ ਆਪਾਂ ਤੁਹਾਨੂੰ ਅੱਜ ਦੀਆਂ ਜਿਹੜੀਆਂ ਜਗ੍ਹਾ ਤੇ ਵਿਖਾਵਾਂਗੇ ਵਾਇਕਾਵਾਉ ਟਨਲ ਬੀਚ, ਜਿਹੜੀ ਸੁਰੰਗ ਵਿੱਚ ਦੀ ਜਾ ਕੇ ਬੀਚ ਤੇ ਬੀਚ ਦਾ ਐਕਸੈਸ ਹੀ ਇਕੱਲਾ ਸੁਰੰਗ ਵਿੱਚ ਦੀ, ਜਿੱਦਾਂ ਟਨਲ ਵਿੱਚ ਦੀ ਜਾ ਸਕਦੇ, ਹੋਰ ਕਿਤੋਂ ਜਾ ਨਹੀਂ ਸਕਦੇ। ਬਹੁਤ ਸੋਹਣੀ ਹੈ, ਬਹੁਤ ਫੇਮਸ ਆ। ਤੇ ਅੱਗੇ ਇੱਕ ਥ੍ਰੀ ਸਿਸਟਰਸ ਆ, ਉਹ ਵੇਖਦੇ ਜੇ ਲੋ ਟਾਈਡ ਹੋਈ, ਮਤਲਬ ਪਾਣੀ ਘੱਟ ਹੋਇਆ ਸਮੁੰਦਰ ਦੀਆਂ ਛੱਲਾਂ ਵਾਲਾ, ਤੇ ਉਹ ਵਿਖਾਵਾਂਗੇ ਤੁਹਾਨੂੰ। ਇਹ ਹੈ ਕੰਟਰੀ ਸਾਈਡ ਜਿਹੜਾ ਆਪਾਂ ਜਾ ਰਹੇ ਆ ਵਾਇਕਾਵਾਉ ਟਨਲ ਬੀਚ। ਇਹ ਸਾਰੇ ਤੇ ਮੈਨੂੰ ਲੱਗਦਾ ਮਹਾ ਪੰਦਰਾਂ ਵੀਹ ਮਿੰਟਾਂ ਬਾਅਦ ਇੱਕ ਅੱਧੀ ਕੋਈ ਟਾਵੀਂ ਟੱਲੀ ਗੱਡੀ ਇੱਕ ਪਾਸੇ ਨੂੰ ਮਿਲਦੀ ਆ, ਨਾ ਆਪਣੇ ਅੱਗੇ ਆ ਕੋਈ ਨਾ ਪਿੱਛੇ ਆ। ਤੇ ਦੂਜੀ ਗੱਲ ਇਹ ਆ ਵੀ ਜਦੋਂ ਕੋਈ ਬੰਦਾ ਆਉਂਦਾ ਨਹੀਂਗਾ ਤੇ ਗੱਡੀਆਂ ਵੇਖ ਕੇ ਨਹੀਂ ਚਲਾਉਂਦੇ ਵੀ ਕਦੇ ਕੋਈ ਕਿਹੜੀ ਲੇਨ 'ਚ ਤੁਰਿਆ ਫਿਰਦਾ, ਕੋਈ ਕਿਹੜੀ, ਇੱਥੇ ਥੋੜ੍ਹਾ ਇਹ ਵੀ ਧਿਆਨ ਨਾਲ ਤੁਰ ਚੱਲਣਾ ਪੈਂਦਾ। ਤੇ ਬਾਕੀ ਧੁੱਪ ਲੱਗੀ ਆ, ਜੇ ਧੁੱਪ ਲੱਗੀ ਰਵੇ ਤੇ ਫਿਰ ਤਾਂ ਮੌਸਮ, ਫਿਰ ਤਾਂ ਨਜ਼ਾਰਾ ਹੀ ਵੱਖਰਾ ਹੁੰਦਾ ਵਾ ਜਿਹੜਾ ਵੇਖਣ ਦਾ। ਤੇ ਜੇ ਮੀਂਹ ਪੈਣ ਲੱਗ ਗਿਆ ਫਿਰ ਵੀ ਔਖਾ ਹੋ ਜਾਂਦਾ ਵਾ। ਚੱਲਦੇ ਆਂ, ਵਿਖਾਉਂਦੇ ਤੁਹਾਨੂੰ ਵਾਇਕਾਵਾਉ ਟਨਲ ਬੀਚ। ਆਹ ਲੰਘੇ ਜਾਂਦੇ ਸੀ ਆਪਾਂ, ਇੱਥੋਂ ਦਾ ਵਿਊ ਹੈ ਬਹੁਤ ਜ਼ਿਆਦਾ ਸੋਹਣਾ, ਜਿਹਨੂੰ ਕਹਿੰਦੇ ਆ ਕੋਈ ਨਹੀਂ ਨਾ ਆਪਣੇ ਅੱਗੇ ਆ ਨਾ ਪਿੱਛੇ ਆ। ਇਹ ਹੈ ਮਾਰੋਕੋਪਾ ਟਾਊਨ, ਇਹਦੇ ਕੋਲ ਮਾਰੋਕੋਪਾ ਟਾਊਨ ਦੇ ਕੋਲੇ ਬਹੁਤ ਜ਼ਿਆਦਾ ਸੋਹਣਾ। ਆਹ ਰਾਹ 'ਚ ਜਾਂਦੇ ਆਪਾਂ ਇਦਾਂ ਦੀ ਇੱਕ ਜਗ੍ਹਾ ਤੇ ਖੜੇ ਆ, ਵਿਊ ਬਹੁਤ ਜ਼ਿਆਦਾ ਸੋਹਣਾ, ਮੈਂ ਖੜ ਕੇ ਵੇਖ ਆਈਏ ਤੁਹਾਨੂੰ। ਇੱਥੇ ਰੁਕੇ ਆ ਤੇ ਇਹ ਪਰਲੇ ਪਾਸੇ ਇਹਦੇ ਬੀਚ ਆ, ਮਾਰੋਕੋਪਾ ਬੀਚ। ਤੇ ਪਿੱਛੇ ਇਧਰੋਂ ਆਪਾਂ ਮਰੋਕੋਪਾ ਫਾਲਸ, ਪੀਰੀ ਪੀਰੀ ਕੇਵਸ ਵੇਖ ਕੇ ਆਏ ਆ। ਤੇ ਇਹ ਹੈ ਛੋਟਾ ਜਿਹਾ ਪਿੰਡ ਹੈ ਇੱਧਰਲੇ ਪਾਸੇ ਮਾਰੋਕੋਪਾ। ਕਿਆ ਬਾਤ ਆ, ਲੋਕਾਂ ਦੇ ਘਰ ਆ ਥੋੜੇ ਟਾਵੇਂ ਟੱਲੇ ਜੇ, ਸਾਰੇ ਵੀਹ ਕੁ ਘਰ ਆ ਜਿਹੜੇ ਸਾਹਮਣੇ ਅੱਖਾਂ ਦੇ, ਹੋ ਸਕਦਾ ਜ਼ਿਆਦੇ ਹੋਣ। ਬਹੁਤ ਜ਼ਿਆਦਾ ਸੋਹਣਾ ਏਰੀਆ ਮਾਰੋਕੋਪਾ।
ਇਹ ਆ ਮਰੋਕੋਪਾ ਟਾਊਨ ਦਾ ਉੱਪਰੋਂ ਵਿਊ। ਜਦੋਂ ਦੇ ਚੱਲੇ ਆ ਫਾਲਸ ਤੋਂ, ਕੋਈ ਗੱਡੀ ਨਹੀਂ ਮਿਲੀ, ਨਾ ਅੱਗੇ ਨਾ ਪਿੱਛੇ। ਆਹ ਐਡਾ ਕੁ ਟਾਊਨ ਆ ਇਹ, ਉੱਪਰਲੇ ਪਾਸਿਓਂ ਇਹਦਾ ਵਿਊ ਆ। ਉਹ ਸਾਰੀ ਬਲੈਕ ਸੈਂਡ ਬੀਚ ਆ ਤੇ ਇੱਥੇ ਹੌਲੀਡੇ ਪਾਰਕ ਵੀ ਆ ਇੱਕ, ਮਤਲਬ ਉੱਥੇ ਤੁਸੀਂ ਗੱਡੀ ਲਾ ਕੇ ਰਹਿ ਵੀ ਸਕਦੇ ਆ, self contained, non self contained ਜਿਹੜੀ ਹੁੰਦੀਆਂ ਕੈਰਾਵੈਨ, ਤੇ ਉਹ ਹੁਣ ਇੱਥੇ ਇੱਥੇ ਵਿੱਚ ਕਿਤੇ ਹੋ ਸਕਦੀ ਆ, ਹੁਣ ਇਹ ਉੱਪਰੋਂ ਤਾਂ ਪਤਾ ਨਹੀਂ ਲੱਗਦਾ। ਤੇ ਇਹ ਆ ਸਾਰੀ West Coast beach. West Coast ਸਾਰੀਆਂ ਦੀਆਂ ਛੱਲਾਂ ਜਿਹੜੀਆਂ, ਸਮੁੰਦਰ ਥੋੜ੍ਹਾ ਜਿਹਾ ਛੱਲਾਂ ਤਕੜੀਆਂ ਹੀ ਆ ਇਹਦੀਆਂ, ਇੱਥੇ ਧਿਆਨ ਨਾਲ ਹੀ ਰਹਿਣਾ ਪੈਂਦਾ। ਤੇ ਜਿਹੜਾ ਈਸਟ ਆ ਉਹ ਠੀਕ ਆ, ਇਹ ਹੈਗਾ ਵਾ ਤਾਸ ਤਾਸਮਾਨ, ਉੱਧਰਲਾ ਪੈਸੀਫਿਕ। ਇਹ ਜਿਵੇਂ ਜਿਵੇਂ ਭਾਵੇਂ ਸਾਰੇ ਨਿਊਜ਼ੀਲੈਂਡ ਦੇ ਨਾਲ ਨਾਲ ਤੁਰੇ ਜਾਓ, ਇਹਦੀਆਂ ਛੱਲਾਂ ਸਾਰੀਆਂ ਤਗੜੀਆਂ ਇੱਦਾਂ ਵੀ ਸਰਫਿੰਗ ਵਾਲੇ ਹੀ ਆ ਇੱਕ ਮੇਨ। ਤੇ ਇਹਦੇ ਨਾਲ ਨਾਲ ਚੱਲਦੀ ਬਲੈਕ ਸੈਂਡ। ਤੇ ਜਿਹੜੀ ਬਲੈਕ ਸੈਂਡ ਆ ਉਹ ਆਪਾਂ ਅੱਗੇ ਇੱਕ ਵੀਡੀਓ 'ਚ ਵੀ ਦੱਸਿਆ ਉਹਦਾ ਇਤਿਹਾਸ ਕੀ ਆ, ਤੇ ਅੱਗੇ ਵਾਇਕਾਵਾਉ ਟਨਲ ਦੇ ਵਿੱਚ ਜਾ ਕੇ ਉੱਥੋਂ ਵੀ ਆਪਾਂ ਵਿਖਾਵਾਂਗੇ। ਤੇ ਆਹ ਉੱਪਰੋਂ ਇੱਕ ਬਹੁਤ ਸੋਹਣਾ ਵਿਊ ਜਿਹਨੂੰ ਕਹਿੰਦੇ ਬਹੁਤ ਜ਼ਿਆਦੇ। ਇਹਦਾ ਟਾਊਨ ਦਾ ਨਾਂ ਹੈਗਾ ਮਰੋਕੋਪਾ। ਤੇ ਉਹ ਇੱਕ ਘਰ ਬਣਾਇਆ ਬਈ, ਉਹ ਇੱਕ ਸੀ ਵਿਊ ਕਹਿ ਦਿੰਦੇ ਆ ਉਹਨੂੰ, ਸਪੈਸ਼ਲ ਇੱਕ ਘਰ ਬਣਾਇਆ ਬਹੁਤ ਸੋਹਣਾ, ਤੁਸੀਂ ਵੇਖਦੇ ਹੋਵੋਗੇ ਸ਼ਾਇਦ ਆਹ ਵਿੱਚ ਕੈਮਰੇ 'ਚ ਦਿਖਦਾ ਹੋਊਗਾ। ਤੇ ਆਹ ਨਾਲ ਇੱਕ ਰਿਵਰ ਚੱਲਦੀ ਆ। ਚੱਲਦੇ ਆ ਅੱਗੇ। ਇਹ ਇੱਕ ਬਹੁਤ ਸੋਹਣਾ ਵਿਊ ਆ। ਤੇ ਇੱਥੋਂ ਇਹੋ ਜਿਹੇ ਰੋਡ ਆ ਇਹ। ਕਹਿੰਦੇ ਜਿਹੜੇ ਜਰਨੀ ਆ, ਔਖੀ ਜਰਨੀ ਆ, ਉਹ ਸੋਹਣੀਆਂ ਮੰਜ਼ਿਲਾਂ ਲੈ ਜਾਂਦੀ ਆ। ਤੇ ਆਹ ਇਦਾਂ ਦਾ ਰੋਡ ਆ, ਇੱਧਰੋਂ ਆਪਾਂ ਆਏ ਆ ਤੇ ਕੋਈ ਗੱਡੀ ਨਹੀਂ, ਕੁਛ ਨਹੀਂ। ਆਹ ਇੱਥੋਂ ਦਾ ਇੱਕ ਸ਼ਾਨਦਾਰ ਵਿਊ, ਕੈਮਰੇ 'ਚ ਪਤਾ ਨਹੀਂ ਕਿੱਦਾਂ ਦਿਖਦਾ ਹੋਊਗਾ, ਪਰ ਇੰਨਾ ਜ਼ਿਆਦਾ ਸੋਹਣਾ ਕਿ ਜਿੱਦਾਂ ਆਪਾਂ ਪੈਨਸਲ ਨਾਲ ਬਣਾਈ ਹੁੰਦੀ ਪੇਂਟਿੰਗ ਨਾ, ਉੱਦਾਂ ਸੀਨਰੀਆਂ ਹੁੰਦੀਆਂ ਹੈਗੀਆਂ ਪੁਰਾਣੇ ਟੰਗੀਆਂ ਘਰਾਂ 'ਚ, ਉੱਦਾਂ ਦਾ ਵਿਊ ਹੈ। ਨਾ ਕੋਈ ਅੱਗੇ ਨਾ ਕੋਈ ਪਿੱਛੇ, ਘੰਟਾ ਡੇਢ ਘੰਟਾ ਹੋ ਗਿਆ ਤੁਰਿਆਂ ਨੂੰ। ਤੇ ਆਹ ਇੱਥੋਂ ਦਾ ਰੋਡ ਹੈ ਇੱਦਾਂ ਦਾ, ਤੇ ਆਹ ਇੱਥੋਂ ਦਾ ਵਿਊ ਬਹੁਤ ਜ਼ਿਆਦਾ ਸੋਹਣਾ ਇੱਕ ਵਿਊ। ਚੱਲਦੇ ਅੱਗੇ। ਆਹ ਆਪਾਂ ਜਾਂਦੇ ਜਾਂਦੇ ਵਾਇਕਾਵਾਉ ਟਨਲ ਇੱਥੇ ਰੁਕੇ ਆ ਤੇ ਸਾਰਾ ਗ੍ਰੈਵਲ ਰੋਡ ਆ। ਇਦੂੰ ਅੱਗੇ ਜਿਵੇਂ ਤੀਹ ਕਿਲੋਮੀਟਰ ਜਾਣਾ ਆਪਾਂ, ਸਾਰਾ ਗ੍ਰੈਵਲ ਆ, ਇੱਦਾਂ ਦਾ ਕੱਚਾ ਰਾਹ ਵਾ। ਤੇ ਆਹ ਇੱਥੋਂ ਦਾ ਵਿਊ ਹੈ। ਇੱਕ ਦੋ ਗੱਲਾਂ ਜਿਹੜੀਆਂ ਰੋਡ ਦੀਆਂ ਉਹ ਕਰਨੀਆਂ ਵਾ ਵੀ ਇੱਥੇ ਆ ਗਾਵਾਂ ਵੇਖ ਕੇ ਪਤਾ ਲੱਗਦਾ ਇਹ ਦੁੱਧ ਵਾਲੀਆਂ ਗਾਵਾਂ ਨਹੀਂ, ਇਹ ਇਕੱਲੀਆਂ ਵਢਾਂਗੇ ਨੂੰ ਰੱਖੀਆਂ ਇਹਨਾਂ ਨੇ। ਇਹ ਸਾਰੇ ਰੋਡ ਤੇ ਇੱਕ ਵੀ ਡੇਅਰੀ ਫਾਰਮ ਨਹੀਂ ਆਇਆ ਜਿਹਦੇ 'ਚ ਦੁੱਧ ਵਾਲੀ ਗਾਂ ਹੋਵੇ। ਇਹ ਸਾਰੀਆਂ ਵਢਾਂਗੇ ਵਾਲੀਆਂ ਇਹਨਾਂ ਨੇ ਲੈ ਜਾਣੀਆਂ, ਨਵੀਆਂ ਆ ਜਾਂਦੀਆਂ। ਤੇ ਡੇਅਰੀ ਫਾਰਮ ਦਾ ਇੱਥੋਂ ਕਿਉਂ ਕਿਵੇਂ ਪਤਾ ਲੱਗਦਾ? ਅੱਗੇ ਬੋਰਡ ਲੱਗੇ ਹੁੰਦੇ ਆ ਫਾਰਮਾਂ ਦੇ ਵੀ, ਤਿੰਨ ਚਾਰ ਵੱਡੀਆਂ ਜਿਹੜੀਆਂ ਮੇਨ ਕੰਪਨੀਆਂ ਉਹਨਾਂ ਦੇ ਲੱਗੇ ਹੁੰਦੇ ਆ।
ਤੇ ਇਹਦਾ ਤਾਂ ਜ਼ਿਆਦਾ ਪਤਾ ਕਿਉਂਕਿ ਮੈਂ ਆਪ ਢਾਈ ਤਿੰਨ ਸਾਲ ਦੁੱਧ ਵਾਲਾ ਟੈਂਕਰ ਚਲਾਇਆ ਇੱਥੇ, ਤੇ ਉਹਦੇ ਕਰਕੇ ਇੱਥੇ ਵੇਖਿਆ ਇੱਕ ਨਾ ਫੰਟੈਰਾ ਦਾ ਨਾ ਓਪਨ ਕੰਟਰੀ ਦਾ, ਕਿਸੇ ਦਾ ਵੀ ਇੱਥੇ ਕੋਈ ਬੋਰਡ ਨਹੀਂ ਲੱਗਾ ਦਿਸਿਆ ਰਾਹ 'ਚ। ਤੇ ਉਹ ਵੀ ਤੁਹਾਨੂੰ ਵਿਖਾਵਾਂਗੇ ਕਿੱਦਾਂ ਦਾ ਹੁੰਦਾ ਬੋਰਡ ਜੇ ਰਾਹ 'ਚ ਆਇਆ ਨਾ। ਤੇ ਫਾਰਮ ਦੇ ਐਂਟਰ ਕਰਨ ਲੱਗੇ ਨੰਬਰ ਲਿਖਿਆ ਹੁੰਦਾ ਵਾ ਤੇ ਵੀ ਆਹ ਫੈਕਟਰੀ ਦਾ ਵਾ, ਆਹ ਨੰਬਰ ਆ। ਤੇ ਅੱਗੇ ਵਿਖਾਉਂਦੇ ਤੁਹਾਨੂੰ। ਆਹ ਵਾ ਗਾਵਾਂ, ਇਹ ਇਕੱਲੀਆਂ ਬਸ ਵਢਾਂਗੇ ਵਾਸਤੇ ਹੀ ਆ, ਦੁੱਧ ਨਾਲ ਇਹਨਾਂ ਦਾ ਕੋਈ ਸੰਬੰਧ ਨਹੀਂ। ਇੱਥੇ ਆਪਾਂ ਫੇਰ ਰੁਕ ਗਏ ਆ। ਰਾਹ ਦੇ ਵਿੱਚ ਤਕਰੀਬਨ ਦੋ ਘੰਟੇ ਹੋ ਗਏ ਤੁਰਿਆਂ ਨੂੰ, ਦੋ ਘੰਟੇ ਹੋ ਹੀ ਗਏ ਆ, ਤੇ ਰਾਹ ਦੇ ਵਿੱਚ ਇੱਕ ਵੀ ਬੰਦਾ ਨਹੀਂ ਫਾਰਮ ਤੇ ਕੰਮ ਕਰਦਾ ਮਿਲਿਆ, ਨਾ ਹੀ ਕੋਈ ਗੱਡੀ ਮਿਲੀ ਦੋ ਘੰਟੇ ਦੇ ਵਿੱਚ। ਦੋ ਘੰਟੇ ਹਜੇ ਇਕੱਲੇ ਹੀ ਆ। ਤੇ ਆਹ ਗ੍ਰੈਵਲ ਰੋਡ ਸਤਾਈ ਕਿਲੋਮੀਟਰ ਹਜੇ ਵਿਖਾਉਂਦਾ ਵਾ ਵਾਇਕਾਵਾਉ ਟਨਲ ਬੀਚ ਵੱਲੋਂ। ਦੋ ਸਤਾਈ ਕਿਲੋਮੀਟਰ ਵਿਖਾਉਂਦਾ ਸੀਗਾ, ਸ਼ਾਇਦ ਸਾਰਾ ਹੀ ਗ੍ਰੈਵਲ ਹੋਵੇ। ਆ ਨਾਲ ਪਾਣੀ ਵਗਦਾ, ਬਹੁਤ ਸੋਹਣਾ ਲੱਗਾ ਯਾਰ ਇੱਥੇ, ਕਿਆ ਸ਼ਾਨਦਾਰ ਵਿਊ, ਇੰਨੀ ਜ਼ਿਆਦਾ ਸ਼ਾਂਤੀ। ਆ ਟਟੀਰੀ ਦੀ ਆਵਾਜ਼ ਆਉਂਦੀ ਉੱਧਰਲੇ ਪਾਸਿਓਂ। ਬਸ ਇੰਨੀ ਜ਼ਿਆਦਾ ਸ਼ਾਂਤੀ, ਇੰਨੀ ਕੁ ਜ਼ਿਆਦਾ। ਪਰ ਇਹ ਆ ਵੀ ਆਦਾ ਪ੍ਰਪੇਅਰ ਹੋ ਕੇ ਆਉਣ ਵਾਲਾ ਕੰਮ ਆ ਵੀ ਇੱਥੇ ਕੋਈ ਨੇ ਨਹੀਂ ਆਉਣਾ ਤੁਹਾਡੇ ਕੋਲ, ਨਾ ਅੱਗੇ ਨਾ ਪਿੱਛੇ, ਕੋਈ ਨਹੀਂ ਤੁਹਾਨੂੰ ਮਿਲਣਾ, ਨਾ ਕੋਈ ਗੱਡੀ ਵਾਲਾ, ਕੀ ਪਤਾ ਸ਼ਾਇਦ ਕਿੰਨੇ ਟਾਈਮ ਬਾਅਦ ਕੋਈ ਗੱਡੀ ਆਵੇ। ਤੇ ਆਪਦਾ ਪ੍ਰਪੇਅਰ ਹੋ ਕੇ ਸਟਿੱਪਣੀ ਟਾਇਰ ਜਿਹੜਾ ਨਾਲ ਲੈ ਕੇ, ਹੋਰ ਜੋ ਲੋੜੀਂਦਾ ਸਮਾਨ, ਤੇ ਉਹ ਤੋਂ ਬਿਨਾਂ ਨਾ ਆਇਓ ਮੇਰਾ ਵੀਰ ਕਿਤੇ। ਸਾਰਾ ਸਮਾਨ ਲੈ ਕੇ ਆਹ ਨਾਲ ਪਾਣੀ ਵਗਦਾ, ਇੰਨਾ ਸੋਹਣਾ ਲੱਗਾ ਨਾ ਇਹ, ਇਹ ਕਰਕੇ ਤਾਂ ਰੁਕੇ ਆ। ਵੈਲੀ ਜਿਹੀ ਵਾਂਗੂ ਆ ਇਹ ਇੱਕ, ਜਿਵੇਂ ਸਾਰੇ ਪਾਸੇ ਆਪਾਂ ਪਹਾੜ ਤੇ ਵਿਚਾਲੇ ਜਿੱਦਾਂ ਵੈਲੀ ਕਹਿ ਦਿੰਦੇ ਆ ਉੱਦਾਂ। ਬਹੁਤ ਜ਼ਿਆਦਾ ਸੋਹਣਾ, ਕਿਆ ਬਾਤ ਹੈ। ਦਿਨ ਵਧੀਆ ਕਰਕੇ ਇੰਨਾ ਸੋਹਣਾ ਲੱਗਦਾ। ਨਾ ਕੋਈ ਡੈਰੀ ਫਾਰਮ ਹੈ ਇੱਥੇ ਦੂਜਾ, ਤੁਹਾਨੂੰ ਪਿੱਛੇ ਵਿਖਾਇਆ ਹੋਣਾ ਵਾ, ਸਾਰੀਆਂ ਗਾਵਾਂ ਦੂਜੀਆਂ ਵਾ, ਵੱਢਣ ਵਾਲੀਆਂ ਨੇ ਰੱਖੀਆਂ, ਸਾਰਾ ਸਿਸਟਮ ਤੇ ਪਾਲਦੇ ਆ, ਜੋ ਵੀ ਇਹਨਾਂ ਦਾ ਪ੍ਰਬੰਧ ਆ। ਤੇ ਆ ਅੱਗੇ ਜੰਗਲ, ਕਿਆ ਬਾਤ, ਬਹੁਤ ਸ਼ਾਂਤੀ। ਇਹ ਜਿਹੜੀ ਕੁਦਰਤ ਆ ਉਹ ਆਪਾਂ ਨੂੰ ਅੱਗੇ ਨਹੀਂ ਵਧਣ ਦੇ ਰਹੀ, ਤੇ ਇਹ ਕਿਉਂ ਨਹੀਂ ਆ ਤੁਹਾਨੂੰ ਵਿਖਾਉਂਦੇ ਇੱਥੋਂ ਦਾ ਵਿਊ। ਤੇ ਥਾਂ ਥਾਂ ਤੇ ਰੋਡ ਭਾਵੇਂ ਗ੍ਰੈਵਲ ਰੋਡ ਆ, ਪਰ ਇੰਨਾ ਕੁ ਜ਼ਿਆਦਾ ਸੋਹਣਾ ਵਾ, ਗੱਲਾਂ ਹੀ ਛੱਡ ਦੋ। ਆ ਇੱਧਰ ਭੇਡਾਂ ਫਿਰਦੀਆਂ ਜਿਹੜੀਆਂ ਵਿਨੇ ਹਰੀ ਨੇ ਬਹੁਤ ਮਸ਼ਹੂਰ ਕੀਤੀਆਂ ਨਿਊਜ਼ੀਲੈਂਡ ਦੀਆਂ ਭੇਡਾਂ। ਆ ਗ੍ਰੈਵਲ ਰੋਡ ਤੇ ਉਹ ਉੱਪਰ ਫਿਰਦੀਆਂ ਗਾਵਾਂ। ਕਿਆ ਸ਼ਾਂਤੀ, ਹਵਾ ਚੱਲਦੀ, ਬਸ ਇੰਨੀ ਜ਼ਿਆਦਾ ਸੁੰਨ ਸਰਾਂ ਸ਼ਾਂਤੀ ਹੈ ਕਿ ਗੱਲਾਂ ਹੀ ਛੱਡ ਦੋ। ਤੇ ਬਾਕੀ ਇੱਥੇ ਨੈਟਵਰਕ ਦਾ ਤਾਂ ਨਾਮੋ ਨਿਸ਼ਾਨ ਨਹੀਂ, ਰਿਸੈਪਸ਼ਨ ਜਮਾਂ ਨਹੀਂ। ਆਪਦਾ ਪ੍ਰਪੇਅਰ ਹੋ ਕੇ ਆਓ। ਜਦੋਂ ਦੇ ਤੁਰੇ ਆ ਮੈਨੂੰ ਲੱਗਦਾ ਕਦੇ ਕੁ ਤੱਕ ਆ ਗਈ ਆ ਗਈ ਮਾੜੀ ਮੋਟਾ ਇੱਕ ਅੱਧਾ ਟੱਕ, ਨਹੀਂ ਤਾਂ ਜਮਾਂ ਹੀ ਖਤਮ ਆ। ਰੇਂਜ ਵਾਲਾ ਕੰਮ ਤਾਂ ਹੈ ਹੀ ਨਹੀਂਗਾ, ਪਰ ਸ਼ਾਂਤੀ ਤੇ ਕੁਦਰਤ ਇੰਨੀ ਜ਼ਿਆਦਾ ਸੋਹਣੀ ਹੈ ਨਾ, ਗੱਲਾਂ ਹੀ ਛੱਡ ਦੋ। ਉਹ ਉੱਪਰ ਗਾਵਾਂ ਵਾ।
ਇੱਥੇ ਖੜ੍ਹ ਕੇ ਇੱਕ ਚੀਜ਼ ਜਿਹੜੀ ਇਹ ਸੋਚੀ ਆ ਵੀ ਇੱਥੇ ਲੋਕੀ ਰਹਿੰਦੇ ਆ, ਜਿਵੇਂ ਅੱਠ ਦਸ ਕਿਲੋਮੀਟਰ ਤੇ ਜਾਂ ਪੰਜ ਸੱਤ ਕਿਲੋਮੀਟਰ ਤੇ ਇੱਕ ਅੱਧਾ ਘਰ ਆਉਂਦਾ ਵਾ, ਉਹ ਕਿੱਦਾਂ ਲੋਕੀ ਇੱਥੇ ਰਹੀ ਜਾਂਦੇ ਆ। ਆਪਣੇ ਜਦੋਂ ਵੀ ਸੋਚਦੇ ਆ, ਆਪਾਂ ਐਮਰਜੈਂਸੀ ਦਾ ਹੀ ਸੋਚਦੇ ਆ ਵੀ ਜੇ ਐਮਰਜੈਂਸੀ ਪੈ ਗਈ ਤਾਂ ਕੀ ਕਰਾਂਗੇ, ਤੇ ਪਰ ਇੱਥੇ ਰਹੀ ਜਾਂਦੇ ਲੋਕੀ ਵੀ ਕੋਈ ਪਰਵਾਹ ਨਹੀਂ, ਨਾਲੇ ਕੋਈ ਸਾਧਨ ਨਹੀਂ ਗਾ, ਐਂਬੂਲੈਂਸ ਵੀ ਆਊ ਤੇ ਕਦੋਂ ਆਊ, ਜੇ ਕੋਈ ਐਮਰਜੈਂਸੀ ਰੱਬ ਨਾ ਕਰੇ ਪੈ ਜੇ, ਤੇ ਵੀ ਰਹੀ ਜਾਂਦੇ ਲੋਕੀ, ਕੋਈ ਕਾਰ ਨਹੀਂ, ਕੋਈ ਗੱਡੀ ਨਹੀਂ, ਕੁਛ ਨਹੀਂ, ਕਦੋਂ ਦੇ ਤੁਰੇ ਆ। ਤੇ ਤੁਸੀਂ ਕੀ ਕਹਿੰਦੇ ਵੀ ਲੋਕੀ ਕਿ- ਥੋ- ਤੁਸੀਂ ਕਮੈਂਟ ਕਰਕੇ ਦੱਸਿਓ ਵੀ ਲੋਕੀ ਕਿਵੇਂ ਰਹੀ ਜਾਂਦੇ ਆ, ਕੀ ਹੋ ਸਕਦਾ ਇਹਨਾਂ ਦਾ, ਵੀ ਕਿਵੇਂ ਮਨ ਦਾ ਕੀ ਇਹਨਾਂ ਦਾ ਮਨ ਦਾ ਜਿਹੜਾ ਟਿਕਾਅ ਵਾ, ਮਨ ਕਿੱਥੇ ਖੜਾ, ਵੀ ਕੀ ਵਿਚਾਰ ਨਾਲ ਰਹੀ ਜਾਂਦੇ ਲੋਕੀ ਇੱਥੇ। ਕਿਉਂਕਿ ਜਿਹੜੀ ਇਹੋ ਜਿਹੀ ਜਗ੍ਹਾ ਵਾ, ਇੱਥੇ ਰਹਿਣ ਵਾਲਾ ਕੋਈ ਆਪਣੇ ਹੀ ਬੰਦੇ ਜਦੋਂ ਵੀ ਕੋਈ ਗੱਲ ਰਹਿਣ ਦਾ ਕਰਨਗੇ ਵੀ ਮੇਨ ਆਪਾਂ ਵੇਖਣਾ ਜਿਹੜੀਆਂ ਫੈਸਿਲਿਟੀਆਂ, ਸਹੂਲਤਾਂ, ਵੀ ਡਾਕਟਰ ਨੇੜੇ ਆ ਜਾਂ ਹਸਪਤਾਲ ਜਾਂ ਜੋ ਵੀ ਜਿਹੜੀਆਂ ਆਪਣੀਆਂ ਲੋੜਾਂ ਹੁੰਦੀਆਂ ਵਾ, ਆਮ ਕੋਈ ਸਮਾਨ ਲੈ ਖਰੀਦਣ ਵਾਲੀਆਂ। ਤੇ ਪਰ ਇਹੋ ਜਿਹੇ ਦੇ ਵਿੱਚ ਕੋਈ ਕੀ ਲੱਗਦਾ ਤੁਹਾਨੂੰ ਵੀ ਕਿਵੇਂ ਰਹੀ ਜਾਂਦੇ ਇੱਥੋਂ ਦੇ ਲੋਕ? ਪਰ ਸੋਹਣੇ ਵੱਲੋਂ ਰੱਬ ਨੇ ਕੋਈ ਕੋਈ ਕਸਰ ਨਹੀਂ ਛੱਡੀ, ਇੰਨਾ ਕੁ ਜ਼ਿਆਦਾ ਸੋਹਣਾ ਹੈ ਨਾ ਵਿਊ ਆਹ। ਆਹ ਆਹ ਦਰਖਤ ਲੱਗੇ ਨਾਲ ਨਾਲ। ਚੱਲਦੇ ਆ ਅੱਗੇ। ਆਹ ਇਦਾਂ ਦਾ ਰੋਡ ਆ ਜਾਂਦਾ ਵਾ ਸਾਰਾ, ਮਤਲਬ ਗ੍ਰੈਵਲ ਹੀ ਆ, ਉੱਪਰ ਇਹਨਾਂ ਨੇ ਬਜਰੀ ਜਿਹੀ ਖਿਲਾਰੀ ਆ, ਸਿੰਗਲ ਹੀ ਆ। ਆਪਾਂ ਹਿੱਲ ਹੀ ਚੜ੍ਹੀ ਜਾਂਦੇ, ਮੈਨੂੰ ਲੱਗਦਾ ਤਕਰੀਬਨ ਮੈਨੂੰ ਪੰਜ ਸੱਤ ਮਿੰਟ ਹੋ ਗਏ ਆ ਤੇ ਚੜ੍ਹੀ ਜਾਂਦੇ ਉੱਪਰ ਨੂੰ, ਤੇ ਫਿਰ ਥੱਲੇ ਉਤਰਨਾ ਵਾ। ਸਾਰੀਆਂ ਘੁੰਮਣ ਘੇਰੀਆਂ ਹੀ ਆ ਇਹ। ਜਿਹੜਾ ਵੀ ਮੇਰਾ ਵੀਰ ਇੱਧਰ ਆਉਂਦਾ ਨਾ ਕਦੇ, ਖਾਸ ਕਰਕੇ ਜਿਹਨੂੰ ਟਰੈਵਲਿੰਗ ਸਿਕਨੈਸ ਹੁੰਦੀ ਆ, ਜਿਹੜੀ ਘਬਰਾਹਟ ਹੁੰਦੀ ਆ, ਉਹ ਤਾਂ ਆਵੇ ਹੀ ਨਾ। ਜਿਹਨੂੰ ਹੁੰਦੀ ਘਬਰਾਹਟ ਉਹ ਤਾਂ ਆਵੇ ਹੀ ਨਾ, ਕਿਉਂਕਿ ਮੋੜ ਘੋੜ ਬਹੁਤ ਜ਼ਿਆਦੇ ਆ। ਫਿਰ ਕਿਸੇ ਨੂੰ ਕੀ ਸਿਸਟਮ ਹੁੰਦਾ, ਕਿਸੇ ਨੂੰ ਕੀ, ਉਹ ਤਾਂ ਆਵੇ ਨਾ, ਤੇ ਜੇ ਆਉਣਾ ਤਾਂ ਆਪਦਾ ਦਵਾਈ ਜਿਹੜੀ ਹੁਣ ਮਿਲਦੀ ਆ ਉਹ ਲੈ ਕੇ ਆਵੇ। ਤੇ ਦੂਜੀ ਗੱਲ ਇਹ ਆ ਵੀ ਆਹ ਨਿਗਾਹ 'ਚ ਰੱਖ ਕੇ ਆਵੇ, ਆ ਮੋੜ ਬਹੁਤ ਜ਼ਿਆਦੇ ਇਹਦੇ ਵਿੱਚ, ਤੇ ਸੇਫਟੀ ਤੇ ਐਂ ਜਿੱਦਾਂ ਹੁਣ ਆਹ ਅੱਗੋਂ ਕੋਈ ਗੱਡੀ ਆ ਜੇ, ਪਤਾ ਨਹੀਂ, ਕਿਉਂਕਿ ਉਹ ਰੋਡ ਤਾਂ ਬਹੁਤ ਕੁਆਈਟ ਆ, ਹਜੇ ਤੱਕ ਕੋਈ ਨਹੀਂ ਮਿਲਿਆ। ਦੋ ਘੰਟੇ ਹੋ ਚੱਲੇ ਆ, ਯਾਨੀ ਕਿ ਹੋ ਹੀ ਗਏ ਤਕਰੀਬਨ, ਤੇ ਕੋਈ ਨਹੀਂ ਮਿਲਿਆ ਬੰਦਾ ਵੇਖਣ ਨੂੰ ਹੀ ਨਹੀਂ ਮਿਲਿਆ, ਨਾ ਫਾਰਮ ਤੇ ਮਿਲਿਆ, ਨਾ ਰੋਡ ਤੇ ਕੋਈ ਗੱਡੀ ਮਿਲੀ ਆ। ਤੇ ਪਰ ਇੱਕ ਗੱਲੋਂ ਰੱਬ ਨੇ ਇਹ ਵਧੀਆ ਕੀਤਾ ਵਾ ਵੀ ਮੌਸਮ ਐਨ ਸਿਰਾ, ਕਿਆ ਬਾਤ ਆ, ਧੁੱਪ ਲੱਗੀ ਆ। ਮੀਂਹ ਵਾਲੇ ਕ- ਮੌਸਮ 'ਚ ਤਾਂ ਇੱਥੇ ਬਹੁਤ ਔਖਾ ਹੋ ਜਾਂਦਾ ਆ। ਜਾਂਦੇ ਜਾਂਦਿਆਂ ਨੂੰ ਇੱਕ ਹੋਰ ਵਿਊ ਆਇਆ ਤੇ ਉਹਦੇ ਵਿੱਚ ਇਹ ਵੇਖਿਆ ਗ੍ਰੇਡਰ ਖੜਾ ਵਾ, ਪਤਾ ਨਹੀਂ ਕਿੰਨੇ ਸਾਲ ਪੁਰਾਣਾ ਹੋਣਾ, ਇਹਨਾਂ ਨੇ ਬਸ ਇਕੱਲਾ ਵਿਖਾਉਣ ਨੂੰ ਹੀ ਲਾਇਆ ਵਾ। ਹੁਣ ਤਾਂ ਨਵੇਂ ਗ੍ਰੇਡਰ ਆ ਗਏ ਬੜੇ ਸ- ਮ, ਬ- ਵਧੀਆ ਟੈਕਨੋਲੋਜੀ ਨਾਲ। ਇਹ ਪੁਰਾਣਾ ਖੜਾ ਕਿਤੇ ਰਾ ਫਾਰਮ ਤੇ ਖੜਾ, ਵਰਤਦੇ ਹੋਣੇ ਆ, ਹੁਣ ਇਹਨਾਂ ਨੇ ਇਕੱਲਾ ਸ਼ੋਅ ਪੀਸ ਹੀ ਰੱਖਿਆ।
ਬਹੁਤ ਪੁਰਾਣਾ ਲੱਗਦਾ ਵਾ। ਪਿੱਛੇ ਹਲ ਜੇ ਵੀ ਆ, ਵਾਹਵਾ ਪੁਰਾਣਾ ਸਿਸਟਮ ਹੈ। ਤੇ ਆਹ ਇੱਥੋਂ ਦਾ ਵਿਊ ਹੈ, ਕਿਆ ਬਾਤ ਆ, ਬਹੁਤ ਸੋਹਣਾ। ਚੱਲਦੇ ਆ ਅੱਗੇ, ਗ੍ਰੈਵਲ ਰੋਡ ਤੇ ਚੱਲੀ ਜਾਂਦੇ, ਵਿੱਚੋਂ ਕਿਲੋਮੀਟਰ ਆ ਗਿਆ ਜਿਹੜਾ ਸਹੀ, ਤੇ ਹਜੇ ਵੀ ਗ੍ਰੈਵਲ ਹੀ ਹੈ। ਇਹ ਜਿਹੜਾ ਰਾਹ ਵਾ ਉਹ ਸਾਰਾ ਹੀ ਇਦਾਂ ਦਾ ਵਾ, ਤੁਸੀਂ ਵੇਖ ਸਕਦੇ। ਇੱਧਰੋਂ ਆਏ ਆ ਤੇ ਇੱਧਰ ਨੂੰ ਜਾਣਾ ਆਪਾਂ ਟਨਲ ਬੀਚ ਆ। ਦੋ ਗੱਡੀਆਂ ਹੋਰ ਆ ਬਸ, ਕੋਈ ਨਹੀਂ ਇੱਥੇ ਹੈਗਾ। ਉਹ ਇੱਕ ਮੋਟਰਸਾਈਕਲ ਖੜਾ। ਬੀਚ ਬਹੁਤ ਫੇਮਸ ਆ, ਪਰ ਹੈ ਕੋਈ ਨਹੀਂ ਇੱਥੇ। ਮੈਂ ਕਰ ਲਿਆ ਮੋਟਰਸਾਈਕਲ ਸਟਾਰਟ। ਉਹ ਪਰਲਾ ਕੋਨਾ ਦਿਖਦਾ, ਪਰਲੇ ਪਾਸੇ ਹੈਗਾ ਸਮੁੰਦਰ, ਬੀਚ ਜਿਹਨੂੰ ਕਹਿੰਦੇ ਆ ਵਾਇਕਾਵਾਉ ਟਨਲ ਬੀਚ। ਤੇ ਆ ਇੱਥੇ ਇਹਨਾਂ ਨੇ ਬੋਰਡ ਲਾਇਆ, South two nautical miles out of sea। ਆ ਰਹੋਈ ਏਰੀਆ, ਰਹੋਈ ਕਹਿੰਦੇ ਆ ਬੈਨ ਆ ਜਿਹੜਾ, ਇੱਥੋਂ ਕੁਛ ਵੀ ਲੈ ਕੇ ਜਾਣਾ। ਆ ਹੈਗੀ ਇੱਥੋਂ ਦੀ ਐਂਟਰੈਂਸ। ਇਹਨੂੰ ਇਸ ਕਰਕੇ ਕਹਿੰਦੇ ਟਨਲ ਬੀਚ, ਵਾਇਕਾਵਾਉ ਟਨਲ ਬੀਚ। ਚੱਲਦੇ ਆ ਅਗਲੇ ਪਾਸੇ, ਵੇਖਦੇ ਕੀ ਸਿਸਟਮ ਆ। ਵਿੱਚ ਚਿੱਕੜ ਬਹੁਤ ਜ਼ਿਆਦੇ ਆ ਤੇ ਬੰਦਾ ਹਿਸਾਬ ਨਾਲ ਹੀ ਆਵੇ। ਤੇ ਇੱਕ ਤਾਂ ਬੂਟ ਵਧੀਆ ਚਾਹੀਦੇ ਆ ਤੇ ਦੂਜਾ ਮੌਸਮ ਵਧੀਆ ਚਾਹੀਦਾ। ਇਹ ਹੈ ਟਨਲ ਬੀਚ। ਇਹ ਕਿਆ ਸ਼ਾਨਦਾਰ ਨਜ਼ਾਰਾ! ਇਹ ਆ ਵਾਇਕਾਵਾਉ ਟਨਲ ਬੀਚ, ਬਹੁਤ ਸੋਹਣੀ ਆ। ਉਹ ਤਾਸਮਾਨ ਸੀ, ਛੱਲਾਂ, ਕਿਆ ਬਾਤ ਹੈ। ਤਾਸਮਾਨ ਸੀ, ਵੈਸਟ ਕੋਸਟ ਦਾ ਜਿਹੜਾ ਸਮੁੰਦਰ ਹੈ, ਸੀ ਹੈ, ਉਹਦੇ ਹਾਲਾਤ ਇਦਾਂ ਦੇ ਰਹਿੰਦੇ ਹਮੇਸ਼ਾ। ਇਹ ਹੈ ਵਾਇਕਾਵਾਉ ਟਨਲ ਬੀਚ, ਇਹਦੇ ਵਿੱਚ ਦੀ ਆਏ ਆਪਾਂ ਇੱਧਰੋਂ। ਬਹੁਤ ਸੋਹਣੀ ਹੈ, ਜੇ ਕੋਈ ਇੱਧਰ ਆਇਆ ਤਾਂ ਜ਼ਰੂਰ ਆ ਕੇ ਜਾਇਓ। ਆ ਇੱਧਰੋਂ ਆਪਾਂ ਆਏ ਆ, ਆਹ ਆਹ ਟਨਲ ਆ ਜਿਹੜੀ ਇੱਧਰਲੇ ਉੱਪਰਲੇ ਵਿਚਾਲੇ ਦਿਖਦੀ ਤੁਹਾਨੂੰ, ਤੇ ਆਹ ਇੱਥੋਂ ਦਾ ਵਿਊ ਹੈ, ਇੰਨਾ ਜ਼ਿਆਦਾ ਸੋਹਣਾ ਨਾ, ਗੱਲਾਂ ਹੀ ਛੱਡ ਦੋ। ਮਸ਼ਹੂਰ ਬਹੁਤ ਆ ਵਾਇਕਾਵਾਉ ਟਨਲ ਬੀਚ। ਤੇ ਸਮੁੰਦਰ ਕਹਿੰਦਾ ਪਾਸੇ ਹਟ ਜਾਓ, ਬਾਜੋ ਬਾਜੋ ਬਾਜੋ। ਕਹਿੰਦੇ ਜਦੋਂ ਛੱਲਾਂ ਘੱਟ ਹੋਣ, ਲੋ ਟਾਈਡ ਆ, ਉਦੋਂ ਹੀ ਆਉਣਾ ਚਾਹੀਦਾ ਇੱਥੇ, ਤੇ ਨਹੀਂ ਤਾਂ ਪਾਣੀ ਆ ਉੱਪਰ ਤੱਕ ਆ ਜਾਂਦਾ। ਤੁਸੀਂ ਵੇਖ ਸਕਦੇ ਆ, ਇੰਨੇ ਕੁ ਪੱਥਰ ਆ ਜਿਹੜੇ ਕਾਲੇ ਕਾਲੇ ਜਿਹੇ ਨਾ, ਉੱਥੋਂ ਤੱਕ ਆ ਜਾਂਦਾ। ਜਿਵੇਂ ਜਿਵੇਂ ਸ਼ਾਮਾਂ ਪਈ ਜਾਣਗੀਆਂ, ਜਿੱਦਾਂ ਆਪਾਂ ਜਵਾਹਰ ਭਾਟਾ ਪੜ੍ਹਦੇ ਹੁੰਦੇ ਸੀ, ਜਿਹੜਾ ਪਾਣੀ ਛੱਲਾਂ ਬਣਦੀਆਂ ਰਾਤ ਨੂੰ ਚੰਦਰਮਾ ਕਰਕੇ, ਤੇ ਉਹ ਫਿਰ ਬਾਹਲੀਆਂ ਵੱਧ ਜਾਂਦੀਆਂ, ਫਿਰ ਰਾਤ ਨੂੰ ਤਾਂ ਉੱਪਰ ਤੱਕ ਆ ਜਾਂਦਾ ਵਾ, ਪਰ ਦਿਨੇ ਵੀ ਕਈ ਵਾਰ ਜਦੋਂ ਹਾਈ ਟਾਈਡ ਹੋਵੇ ਤੇ ਉਦੋਂ ਵੀ ਇੱਥੇ ਤੱਕ ਆ ਜਾਂਦਾ। ਪਰ ਅੱਜ ਰੱਬ ਨੇ ਬਹੁਤ ਸਾਥ ਦਿੱਤਾ, ਮੌਸਮ ਬਹੁਤ ਵਧੀਆ, ਕੋਈ ਨਹੀਂ, ਇੱਥੇ ਦੋ ਗੱਡੀਆਂ ਖੜੀਆਂ ਸੀ ਬਸ, ਦੋ ਕੁ ਜਣੇ ਹੈਗੇ ਆ, ਪਰ ਬਹੁਤ ਜ਼ਿਆਦਾ ਸੋਹਣੀ ਆ ਵਾਇਕਾਵਾਉ ਟਨਲ ਬੀਚ। ਆਹ ਇੱਥੋਂ ਦਾ ਵਿਊ ਹੈ। ਆਹ ਜਿਹੜੀ ਇੱਥੋਂ ਦੀ ਰੇਤਾ ਵਾ ਇੱਥੋਂ ਦਾ, ਆਹ ਇਹਦਾ ਕਾਲਾ ਰੰਗ ਇਸ ਕਰਕੇ ਆ, ਇੱਥੇ ਮਾਊਂਟ ਤਾਰਾਨਾਕੀ ਆ, ਉਹ ਵੀ ਆਪਾਂ ਹਾਈਕ ਕਰਾਂਗੇ, ਉੱਥੇ ਉੱਪਰੋਂ ਵਿਖਾਵਾਂਗੇ। ਉੱਥੇ ਕਹਿੰਦੇ ਵਲਕੈਨੋ ਫਟਿਆ ਪੱਚੀ ਲੱਖ ਸਾਲ ਪਹਿਲਾਂ, ਢਾਈ ਮਿਲੀਅਨ, ਤੇ ਉਹਦੇ ਕਰਕੇ ਲਾਵਾ ਜਿਹੜਾ ਸਮੁੰਦਰ ਦੇ ਕੰਢੇ ਕੰਢੇ ਚੱਲਦਾ ਰਿਹਾ ਚੱਲਦਾ ਰਿਹਾ, ਉਹ ਸੁੱਕ ਕੇ ਫਿਰ ਕਾਲਾ ਹੋ ਗਿਆ। ਇਹਦੇ ਵਿੱਚ ਆਇਰਨ ਵੀ ਆ, ਅੱਗੇ ਵੀ ਸ਼ਾਇਦ ਤੁਸੀਂ ਪੁਰਾਣੀ ਵੀਡੀਓ 'ਚ ਵੇਖਿਆ ਹੋਵੇ, ਚਮਕਦੀ ਆ ਜਿਹੜੀ ਆ ਆ ਚਮਕਦੀ ਤੁਹਾਨੂੰ ਦਿਖਦੀ ਹੋਣੀ, ਇਹਦੇ ਵਿੱਚ ਆਇਰਨ ਵੀ ਆ ਤੇ ਹੋਰ ਵੀ ਕਈ ਤੱਤ ਹੈਗੇ ਆ। ਤੇ ਇਹ ਕਹਿੰਦੇ ਚਾਈਨਾ ਨੂੰ ਵੇਚਦਾ ਸੀ ਪਿੱਛੇ ਜੇ ਵਾਹਵਾ ਇਹਨਾਂ ਨੇ ਮੁੱਦਾ ਉਠਾਇਆ। ਇਹ ਸਾਰੀ ਬਲੈਕ ਹੀ ਆ, ਜਿਹੜੀ ਵੈਸਟ ਕੋਸਟ ਆ, ਪੱਛਮ ਵਾਲਾ ਪਾਸਾ ਸਾਰੇ ਦਾ ਸਾਰਾ ਕਾਲਾ ਵਾ, ਬਲੈਕ ਸੈਂਡ। ਇਹ ਹੈ ਬਲੈਕ ਸੈਂਡ ਵਾਇਕਾਵਾਉ ਟਨਲ ਬੀਚ। ਇਧਰੋਂ ਫੋਟੋਆਂ ਖਿੱਚਦੇ ਚੋਬਰ। ਸਮੁੰਦਰ ਪਰ ਕਹਿੰਦਾ ਵੀ ਬਹਿ ਜਾਓ ਬਹਿ ਜਾਓ, ਹਟ ਜਾਓ ਹਟ ਜਾਓ, ਬਾਹਲੀਆਂ ਤਕੜੀਆਂ ਛੱਲਾਂ ਬਹੁਤ ਜ਼ਿਆਦਾ, ਜਿਹਨੂੰ ਕਹਿੰਦੇ ਆ ਨਾ, ਉਹ ਪਿੱਛੇ ਤੱਕ ਵੇਖ ਦਿਖਦੀਆਂ ਹੋਣੀਆਂ ਤੁਹਾਨੂੰ। ਸਮੁੰਦਰ ਵੀ ਸਿਰਾ ਹੀ ਕਰਾਉਂਦਾ ਪਿਆ, ਕਹਿੰਦਾ ਬਾਜੋ ਬਾਜੋ ਬਾਜੋ। ਛੱਲਾਂ ਬਾਹਲੀਆਂ ਤਕੜੀਆਂ। ਉਹ ਬੀਬੀ ਇੱਕ ਫੋਟੋਆਂ ਕਰਾਉਣ ਨੂੰ ਚੱਲ ਗਈ ਅੰਦਰ, ਤੇ ਆਪਾਂ ਤਾਂ ਨਹੀਂ ਕੋਈ ਰਿਸਕ ਲੈਂਦੇ ਇਦਾਂ ਦਾ। ਠੀਕ ਹੈ, ਹਿਸਾਬ ਸਿਰ ਦਾ ਕੁਦਰਤ ਨੂੰ ਵੇਖੋ, ਪਰ ਇਹਦੇ ਨਾਲ ਕੋਈ ਸਮਝੌਤਾ ਨਹੀਂ। ਉਹ ਵਿੱਚ ਖੜੀ ਬੀਬੀ ਤੇ ਛੱਲਾਂ ਠਾਠਾਂ ਮਾਰਦਾ ਸਮੁੰਦਰ। ਆਹ ਛੱਲਾਂ ਕਿੱਥੋਂ ਤੱਕ ਆਉਣ ਲੱਗ ਗਈਆਂ, ਹੁਣੇ ਹੀ ਆਪਾਂ ਵੇਖਦੇ ਉੱਥੇ ਜਮਾਂ ਨਹੀਂ ਪਾਣੀ ਸੀਗਾ, ਅਜੇ ਪਿੱਛੇ ਵੇਖੋਗੇ ਉਹ ਕਿੱਥੋਂ ਤੱਕ ਆ ਗਈਆਂ ਛੱਲਾਂ। ਇੱਧਰ ਵੀ ਆ, ਇਹ ਸਾਰੀ ਰਾਤ ਨੂੰ ਇੱਥੇ ਤੱਕ ਚੜ ਜਾਂਦਾ ਪਾਣੀ, ਉੱਪਰ ਤੱਕ ਆ ਜਾਂਦਾ। ਆ ਜਿਹੜਾ ਪੱਥਰ ਪਏ ਅੱਗੇ ਆਪਾਂ ਤੁਸੀਂ ਵੇਖਦੇ ਆ, ਇਧਰੋਂ ਆਪਾਂ ਆਏ ਆ। ਛੱਲਾਂ ਬਾਹਲੀਆਂ ਤਗੜੀਆਂ, ਪਰ ਬਹੁਤ ਸੋਹਣਾ ਵਿਊ ਇੱਕ ਕੁਦਰਤ ਦੇ ਰੰਗ। ਉਹ ਜਿਹੜਾ ਪਹਾੜ ਦਿਖਦਾ ਹੋਣਾ ਤੁਹਾਨੂੰ ਉਹ ਵਾਲਾ, ਉਹ ਅੱਖਾਂ ਨਾਲ ਵੇਖਣਾ ਜਿਹੜਾ ਨਜ਼ਾਰਾ ਉਹ ਵੱਖਰਾ ਹੀ ਆ, ਪਰ ਕੈਮਰੇ 'ਚ ਵੀ ਬਹੁਤ ਸੋਹਣਾ ਲੱਗਦਾ ਹੋਊਗਾ। ਇਹ ਹੈ ਟਨਲ ਬੀਚ। ਚੱਲਦੇ ਆ ਅੱਗੇ। ਇਹ ਜਿਹੜੀ ਟਨਲ ਆ ਇਹ ਹੋ ਤਾਂ ਸਕਦਾ ਕੁਦਰਤੀ ਆ, ਇਹ ਇਹਨਾਂ ਨੇ ਸੈੱਟ ਸੁੱਟ ਕੀਤੀ ਹੋ ਸਕਦੀ ਵੀ ਤੋੜ ਭੰਨ ਤੋੜ ਕੇ, ਪਰ ਇਹ ਕੁਦਰਤੀ ਆ। ਉਹ ਪਰਲਾ ਪਾਸਾ ਦਿਖਦਾ ਤੇ ਸੋਹਣੀ ਆ ਵੇਖਦੀ, ਪਹਾੜ ਵੇਦੀ ਲੰਘਦੀ ਆ, ਸੇਫ ਹੈ ਤੇ ਤੁਸੀਂ ਪਰਿਵਾਰ ਨਾਲ ਵੀ ਆ ਸਕਦੇ, ਐਡਾ ਕੋਈ ਚੱਕਰ ਨਹੀਂ ਹੈਗਾ। ਬਹੁਤ ਸੋਹਣੀ ਆ ਤੇ ਪਰ ਲੋ ਟਾਈਡ ਹੋਵੇ, ਜਿੱਦਾਂ ਕਹਿਣ ਦਾ ਮਤਲਬ ਵੀ ਛੱਲਾਂ ਨਾ ਐਡੀਆਂ ਹੋਣ, ਛੱਲਾਂ ਵਾਲਾ ਕੰਮ ਸਮੁੰਦਰ ਨੇ ਸਿਰਾ ਹੀ ਕਰਾਇਆ ਪਿਆ। ਬਾਹਲੀਆਂ ਤਗੜੀਆਂ ਛੱਲਾਂ ਆਪਾਂ ਜਿਹੜੀਆਂ ਵੇਖਣ ਨੂੰ ਕਹਿੰਦੇ ਆ ਨਾ।
ਕੋਈ ਨਹੀਂ ਹੈ ਇੱਥੇ। ਜੇ ਬੀਚ ਦੇ ਕੰਢੇ ਦੇ ਨਾਲ ਨਾਲ ਤੁਰੇ ਜਾਈਏ ਆਪਾਂ ਇੱਥੋਂ, ਭਾਵੇਂ ਕਿਸੇ ਪਾਸੇ ਨੂੰ ਚੱਲ ਜਾਓ, ਇੱਧਰ ਥੱਲੇ ਸਾਊਥ ਵੱਲ ਨੂੰ ਭਾਵੇਂ ਨਾਰਥ ਵੱਲ ਨੂੰ, ਤੇ ਇਹਦੀ ਪਰਿਕਰਮਾ ਕਰ ਸਕਦੇ ਹਾਂ ਆਪਾਂ ਸਾਰੇ ਨਿਊਜ਼ੀਲੈਂਡ ਦੀ। ਜਿਹੜਾ ਵੈਸਟ ਕੋਸਟ ਆ, ਉੱਥੇ ਸਾਰੀ ਬਲੈਕ ਸੈਂਡ ਆ, ਸਾਰੀ ਕਾਲੀ ਆ, ਤਕਰੀਬਨ ਸਾਰੇ ਹੀ ਕਾਲੀ ਆ, ਉੱਪਰ ਤੱਕ ਇਹ ਪੇਰੰਗਾ ਮੁੱਕਦਾ ਇਹ ਜਾ ਕੇ ਉੱਪਰ, ਉੱਥੋਂ ਤੱਕ ਕਾਲੀ ਆ। ਫਿਰ ਪਰਿਕਰਮਾ ਕਰਕੇ ਘੁੰਮ ਜਾਓ ਤੇ ਫਿਰ ਨਾਰਥ ਆਈਲੈਂਡ ਦਾ ਤੁਸੀਂ ਪੂਰਾ ਚੱਕਰ ਲਾ ਲਓਗੇ। ਤੇ ਪਰ ਮੌਸਮ ਵੱਲੋਂ ਵੇਖ ਕੇ ਇਹੀ ਨਿਕਲਦਾ ਵੀ ਉਹ ਉਧਰ ਜਿਹੜੀਆਂ ਦਿਖਦੀਆਂ ਨਾ ਬਾਹਲੀਆਂ ਵੱਡੀਆਂ ਛੱਲਾਂ ਵਾ, ਸੇਫਟੀ ਬਹੁਤ ਜ਼ਰੂਰੀ ਆ ਵੀ ਇੱਥੇ ਧਿਆਨ ਨਾਲ। ਇਹ ਬੋਰਡ ਜਦੋਂ ਦੁਬਾਰਾ ਆਣ ਕੇ ਪੜ੍ਹਿਆ ਚੰਗੀ ਤਰ੍ਹਾਂ, ਇਹਦੇ 'ਚ ਇਹ ਆ ਵੀ ਆਹ ਤੁਸੀਂ ਆਲੀਆਂ ਕੋਰਾ ਫਿਸ਼, ਜਿਹਨੂੰ ਕਰੇ ਫਿਸ਼ ਕਹਿੰਦੇ ਆ, ਪਊਆ, ਕੀਨਾ, ਇਹ ਤੁਸੀਂ ਲਿਜਾ ਨਹੀਂ ਸਕਦੇ ਇੱਥੋਂ ਚੱਕ ਕੇ ਆਪਣੇ ਕੰਢੇ ਤੋਂ ਉੱਤੋਂ, ਨਾ ਸ਼ੈਲ ਫਿਸ਼। ਤੇ fishing is still allowed, fishing ਕਰ ਸਕਦੇ ਆ। ਤੇ ਆਹ ਵਾਲੀ ਬਾਉਂਡਰੀ ਆ ਜਿਹੜੀ ਆਹ ਲਾਈ ਲਾਲ ਏਰੀਆ, ਇੱਥੋਂ ਤੁਸੀਂ ਕੁਛ ਨਹੀਂ ਲੈ ਕੇ ਜਾ ਸਕਦੇ। ਹਾਂਜੀ, ਇਹ ਤੁਹਾਨੂੰ ਵਿਖਾਈ ਇੱਥੋਂ ਦੀ ਵਾਇਕਾਵਾਉ ਟਨਲ ਤੇ ਰਾਹ ਵਿਖਾਇਆ ਮਰੋਕੂਪਾ ਫਾਲਸ ਤੋਂ ਇੱਥੋਂ ਆਉਣ ਦਾ। ਤੇ ਰਾਹ ਬਹੁਤ ਗੰਦਾ ਵਾ, ਗ੍ਰੈਵਲ ਰੋਡ ਆ, ਉਹਦਾ ਧਿਆਨ ਨਾਲ ਮੇਰਾ ਵੀ ਜਿਹੜਾ ਵੀ ਆਉਂਦਾ ਉਹਦਾ ਪ੍ਰਪੇਅਰ ਹੋ ਕੇ ਸਾਰਾ ਕੁਝ ਲਿਆਓ, ਸਮਾਨ ਲਿਆਓ। ਤੇ ਹਵਾ ਬਹੁਤ ਚੱਲਦੀ ਆ। ਤੇ ਵੀਡੀਓ ਨੂੰ ਇੱਥੇ ਖਤਮ ਕਰਦੇ ਆ। ਤੇ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਨਵੇਂ ਆਏ ਆ। ਤੇ ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ ਦੇ ਵਿੱਚ। ਤੇ ਅੱਗੇ ਤੁਹਾਨੂੰ ਸਫ਼ਰ ਨਾਲ ਜੁੜੇ ਰਹੋ ਸਾਡੇ ਨਾਲ, ਤੇ ਅੱਗੇ ਵੀ ਤੁਹਾਨੂੰ ਬਹੁਤ ਸੋਹਣੀਆਂ ਚੀਜ਼ਾਂ ਵਿਖਾਵਾਂਗੇ। ਥ੍ਰੀ।